ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਗੱਲਬਾਤ ਸਿੱਧੀ ਡਿਬਰੂਗੜ੍ਹ ਦੇ ਨਾਲ ਲੈ ਚੱਲਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਨਾਲ। ਹੁਣ ਖੰਡੂਰ ਸਾਹਿਬ ਵਾਸੀਆਂ ਨੇ ਆਰ ਪਾਰ ਦੀ ਲੜਾਈ ਕਰਨ ਦਾ ਐਲਾਨ ਕਰ ਦਿੱਤਾ ਗਾ। ਹੁਣ ਭਗਵੰਤ ਮਾਨ ਨੂੰ ਭਾਜੜਾਂ ਪੈਣਗੀਆਂ। ਖੰਡੂਰ ਸਾਹਿਬ ਦੇ ਵਾਸੀਆਂ ਨੇ ਜਿਸ ਤੋਂ ਸਭ ਤੋਂ ਜ਼ਿਆਦਾ ਚੋਣ ਪ੍ਰਚਾਰ ਕੀਤਾ ਸੀ ਸੁਖਦੇਵ ਸਿੰਘ ਨੇ, ਉਹਨਾਂ ਨੇ ਕਿਸਾਨ ਯੂਨੀਅਨ ਜਥੇਬੰਦੀਆਂ ਨੂੰ ਲੈ ਕੇ ਵੱਡੇ ਜਿਹੜਾ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਵਾਸੀਆਂ ਦਾ ਕਹਿਣਾ ਕਹਿਣਾ ਖੰਡੂਰ ਸਾਹਿਬ ਵਾਸੀਆਂ ਦਾ ਕੀ ਕਹਿਣਾ ਗਾ? ਉਹ ਕਹਿੰਦੇ ਸਾਨੂੰ ਉਮੀਦਾਂ ਨੇ ਭਾਈ ਅਮ੍ਰਿਤਪਾਲ ਸਿੰਘ ਤੋਂ, ਕਿਉਂਕਿ ਅਸੀਂ ਐਮਪੀ ਜਿਤਾਇਆ, ਉਹਨਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਤਾਇਆ, ਪਰ ਸਰਕਾਰ ਵੱਲੋਂ ਜਿਹੜੀ ਨਾਕਾਮੀ ਦਿਖਾਈ ਜਾ ਰਹੀ ਆ, ਸਰਕਾਰ ਉਹਨਾਂ ਨੂੰ ਕਿਉਂ ਨਹੀਂ ਛੱਡ ਰਹੀ? ਇੱਕ ਐਮਪੀ ਜਿੱਤਿਆਗਾ, ਅਸੀਂ ਜਿਤਾਇਆ, ਕਹਿੰਦੇ ਨਾ ਕਿ ਕੋਈ ਅੱਤਵਾਦੀ ਆ ਨਾ ਵੱਖਵਾਦੀ ਆ, ਇੱਕ ਨੌਜਵਾਨ ਚੜ੍ਹਦੀ ਉਮਰ ਦਾ ਜਿਹੜਾ ਉਹਨਾਂ ਨੇ ਜਿਤਾਇਆ। ਉਹ ਕਹਿੰਦੇ ਹੁਣ ਤੁਸੀਂ ਵੇਖਿਓ ਕਿਵੇਂ ਲੋਕ ਸਭਾ ਦੇ ਵਿੱਚ ਕਿਲਕਾਰੀਆਂ ਪੈਣਗੀਆਂ, ਲੋਕ ਸਭਾ ਦੇ ਵਿੱਚ ਗੂੰਜਾਂ ਪੈਣਗੀਆਂ। ਭਾਈ ਅਮ੍ਰਿਤਪਾਲ ਸਿੰਘ ਨੂੰ ਕਹਿੰਦੇ ਅਸੀਂ ਬਾਹਰ ਕਢਾ ਕੇ ਦਮ ਲਵਾਂਗੇ। ਹੁਣ ਇਹ ਜਥੇਬੰਦੀਆਂ ਨੇ, ਖੰਡੂਰ ਸਾਹਿਬ ਵਾਸੀਆਂ ਨੇ ਤੇ ਵੱਡਾ ਐਲਾਨ ਕਰ ਦਿੱਤਾਗਾ। ਹੁਣ ਕਿਤੇ ਨਾ ਕਿਤੇ ਸਰਕਾਰ ਦੇ ਜਿਹੜੀ ਜਿਹੜੀ ਕਹਿੰਦੇ ਸੀ ਨਾ ਕੰਨਾਂ ਤੇ ਜੂੰ ਨਹੀਂ ਸਰਕਦੀ, ਤੇ ਹੁਣ ਸਰਕੇਗੀ। ਜਿਹੜਾ ਭਗਵੰਤ ਮਾਨ ਅੜੀ ਵਾਲਾ ਬਣਿਆ ਬੈਠਾ ਸੀ, ਮੈਂ ਤਾਂ ਲੋਕਾਂ ਨੂੰ ਉੱਦੇ ਦਾ ਕਹਿੰਦਾ ਸੀ ਕਿ ਤੁਸੀਂ ਲੋਕੋ ਆਪਣੇ ਹੱਕਾਂ ਲਈ ਤਾਂ ਬੋਲੋ ਯਾਰ। ਤੁਹਾਨੂੰ ਐਮਪੀ ਤੁਸੀਂ ਬਣਾਇਆਗਾ, ਚਾਰ ਲੱਖ ਵੋਟ ਪਈ ਆ, ਸਭ ਤੋਂ ਵੱਧ ਮਾਰਜਨ ਦੇ ਨਾਲ ਜਿੱਤਿਆਗਾ ਨੌਜਵਾਨ ਭਾਈ ਅਮ੍ਰਿਤਪਾਲ ਸਿੰਘ। ਜੇ ਤੁਹਾਡੀਆਂ ਹੁਣ ਮੰਗਾਂ ਸੰਸਦ ਦੇ ਵਿੱਚ ਨਹੀਂ ਚੁੱਕੀਆਂ ਜਾਂਦੀਆਂ, ਤੁਹਾਡੇ ਜਿਹੜੇ ਕੰਮ ਰੁਕੇ ਪਏ ਨੇ, ਤੇ ਤੁਸੀਂ ਜਿਹੜਾ ਐਡਾ ਵੱਡਾ ਖੰਡੂਰ ਸਾਹਿਬ ਦਾ ਇਲਾਕਾ ਹੋਵੇ, ਵੀਹ ਲੱਖ ਦੇ ਕਰੀਬ ਵੋਟ ਆ, ਤੇ ਫਿਰ ਮੁੱਦਾ ਕਿਸੇ ਨੇ ਨਹੀਂ ਚੱਕਿਆ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਦਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਐਨ ਐਸ ਏ ਲਗਾਇਆ ਹੋਇਆ ਹੈਗਾ। ਪਰ ਹੁਣ ਤੁਹਾਨੂੰ ਮੈਂ ਇੱਕ ਵੱਡੀ ਖਬਰ ਦੇ ਦੇਵਾਂ ਕਿ ਅਮ੍ਰਿਤਪਾਲ ਦੇ ਹੱਕ ਵਿੱਚ ਪਿੰਡ ਵਾਲਿਆਂ ਨੇ ਆਰ ਪਾਰ ਦੀ ਲੜਾਈ ਕਰਨ ਦਾ ਐਲਾਨ ਕਰ ਦਿੱਤਾ ਗਾ। ਹੁਣ ਪੈਣਗੀਆਂ ਪਾਰਲੀਮੈਂਟ ਦੇ ਵਿੱਚ ਗੂੰਜਾਂ। ਤੁਹਾਨੂੰ ਮੈਂ ਇੱਕ ਹੋਰ ਵੀਡੀਓ ਸੁਣਾਉਣਾ, ਦੋ ਵੀਡੀਓ ਸੁਣਾਉਣਾ, ਦੋ ਵੀਡੀਓ ਸੁਣਾ ਕੇ ਅੱਗੇ ਮੈਂ ਗੱਲਬਾਤ ਕਰਦਾ। ਇੱਕ ਪਹਿਲੀ ਵੀਡੀਓ ਤਾਂ ਉਹ ਆ ਕਿ ਜਿਹੜੀ ਲੋਕ ਕਹਿੰਦੇ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਦੀਪ ਸਿੱਧੂ ਨੇ ਬਲੌਕ ਦੇ ਵਿੱਚ ਪਾਇਆ ਹੋਇਆ ਸੀ, ਬਲੌਕ ਨੰਬਰ ਜੇ ਪਾਇਆ ਹੋਇਆ ਸੀ। ਇੱਕ ਤਾਂ ਅੱਜ ਉਹਨਾਂ ਦਾ ਪਰਦਾ ਚੱਕ ਦੇਣਾ, ਤੇ ਅੱਜ ਇੱਕ ਅਕਾਲੀ ਦਲ ਦਾ ਕਾਲੇ ਮੂੰਹ ਵਾਲਾ ਤੇ ਜਿਹੜਾ ਕੁਛ ਉਹ ਬੋਲਿਆਗਾ ਅਮ੍ਰਿਤਪਾਲ ਸਿੰਘ ਦੇ ਖਿਲਾਫ, ਇਹਨਾਂ ਨੂੰ ਕਿਵੇਂ ਭਾਜੜਾਂ ਪਈਆਂ ਪਈਆਂ ਅਮ੍ਰਿਤਪਾਲ ਸਿੰਘ ਦੇ। ਦੇਖ ਲਓ, ਇੱਕ ਨੌਜਵਾਨ ਆਉਣ ਦੇ ਨਾਲ ਅਕਾਲੀ ਦਲ, ਕਾਂਗਰਸੀ ਕੁਝ ਬੰਦੇ ਤੇ ਆਮ ਆਦਮੀ ਦੀ ਪਾਰਟੀ ਦੇ ਕੁਝ ਬੰਦੇ, ਤੇ ਇਹਨਾਂ ਨੂੰ ਭਾਜੜਾਂ ਪੈ ਚੁੱਕੀਆਂ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਜਿੱਤ ਕਿਉਂ ਗਿਆ। ਜਿਸ ਦਿਨ ਚੰਨੀ ਨੇ ਮੁੱਦਾ ਉਠਾਇਆ ਤੇ ਚੰਨੀ ਨੂੰ ਵੀ ਹੁਣ ਕਹਿੰਦੇ ਮੈਂਬਰਸ਼ਿਪ ਉਹਦੀ ਰੱਦ ਕਰਵਾਵਾਂਗੇ। ਇਹ ਸਰਿਆਸਰ ਜਿਹੜਾ ਧੱਕਾ ਨਹੀਂ ਤੇ ਹੋਰ ਦੱਸ ਕੀ ਆ ਇਹ? ਤੁਹਾਨੂੰ ਪਹਿਲਾਂ ਮੈਂ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੀ ਵੀਡੀਓ ਆ, ਦੀਪ ਸਿੱਧੂ ਜੋ ਸ਼ਹੀਦ ਕੀਤਾ ਗਿਆ ਐਕਸੀਡੈਂਟ ਦਾ ਬਹਾਨਾ ਲਾ ਕੇ, ਉਹਨਾਂ ਦੀ ਕਲਿੱਪ ਸੁਣਾਉਣਾ। ਫਿਰ ਤੁਹਾਨੂੰ ਮੈਂ ਇੱਕ ਕਾਲੇ ਮੂੰਹ ਵਾਲੀ ਜਿਹੜਾ ਅਕਾਲੀ ਦਲ ਦਾ ਗਾ ਉਹਦੀ ਵੀਡੀਓ ਸੁਣਾਉਣਾ। ਫਿਰ ਆਪਾਂ ਤੁਹਾਨੂੰ ਪੂਰੀ ਦੱਸਾਂਗੇ ਕਿ ਕਦੋਂ ਅਮ੍ਰਿਤਪਾਲ ਸਿੰਘ ਕਿਹੜੀ ਜੇਲ੍ਹ ਤੋਂ ਕਦੋਂ ਰਿਹਾ ਹੋਵੇਗਾ ਤੇ ਕਦੋਂ ਜਿਹੜਾ ਕਿ ਅਗਲੇ ਸੈਸ਼ਨ ਦੇ ਵਿੱਚ, ਮੈਂ ਤੁਹਾਨੂੰ ਪਹਿਲਾਂ ਕਹਿ ਦਿੱਤਾ ਸੀ ਕਿ ਜਿਹੜੇ ਆ ਦੋ ਸੈਸ਼ਨ ਲੰਘ ਗਏ, ਤੀਜੇ ਸੈਸ਼ਨ ਦੇ ਵਿੱਚ ਤਾਂ ਅਮ੍ਰਿਤਪਾਲ ਸਿੰਘ ਗੂੰਜਾ ਪਾਵੇਗਾ ਵਿਰੋਧੀਆਂ ਦੇ। ਤੁਸੀਂ ਵੇਖਿਓ, ਜਿੱਦੇ ਬੱਬਰ ਸ਼ੇਰ ਆ ਗਿਆ ਨਾ, ਕਹਿੰਦੇ ਉਹਦੇ ਆ ਜਿਹੜੀ ਵਾਲਾ ਕੰਮ ਆ। ਹੁਣ ਤਾਂ ਕਹਿੰਦੇ ਆਊਗਾ ਆਊਗਾ, ਕੋਈ ਕਮੀ ਕਹਿੰਦਾ ਸੀ, ਕੋਈ ਕਹਿੰਦਾ ਆ ਹੀ ਨਹੀਂ ਸਕਦਾਗਾ। ਇਹ ਤਾਂ ਜਦੋਂ ਆ ਗਿਆ ਆਜੜੀ ਵਾਲਾ ਕੰਮ, ਜਦੋਂ ਆਜੜੀ ਨਹੀਂ ਕਰਦਾ ਹੁੰਦਾ ਸੀ, ਅੱਜ ਸ਼ੇਰ ਆ ਗਿਆ, ਸ਼ੇਰ ਆ ਗਿਆ, ਸਾਰਾ ਪਿੰਡ ਇਕੱਠਾ ਹੋ ਜਾਂਦਾ ਸੀ। ਪਰ ਇੱਕ ਦਿਨ ਸੱਚੀ ਮੁੱਚੀ ਸ਼ੇਰ ਆ ਗਿਆ ਸੀ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਸ਼ੇਰ ਆ ਜਾਵੇ ਤਾਂ ਫਿਰ ਗਿੱਦੜਾਂ ਦੀ ਚੀਕਾਂ ਤਾਂ ਪੈਂਦੀਆਂ ਹੁੰਦੀਆਂ ਨੇ। ਹੁਣ ਤੁਹਾਨੂੰ ਮੈਂ ਅਮ੍ਰਿਤਪਾਲ ਸਿੰਘ ਦੇ ਜਿਹੜੇ ਦੋ ਨੇ ਜਿਹੜਾ ਸੁਣਾਉਣਾਗਾ। ਪਹਿਲਾਂ ਤਾਂ ਹੈਗਾਗਾ ਦੀਪ ਸਿੱਧੂ ਦਾ ਬਿਆਨ ਆ ਜਿਹੜਾ ਪੁਰਾਣਾ ਪਿਆ, ਕੱਢ ਕੇ ਕਲਿੱਪ ਲਿਆਂਦੀ ਆ ਤੇ ਮੈਂ ਤੁਹਾਨੂੰ ਉਹ ਸੁਣਾਉਣਾਗਾ। ਉਸ ਤੋਂ ਬਾਅਦ ਭਾਈ ਆਪਾਂ ਅਮ੍ਰਿਤਪਾਲ ਸਿੰਘ ਦੀ ਜਿਹੜੀ ਗੱਲਬਾਤ ਕਰਨੀ ਆ, ਧਿਆਨ ਦੇ ਨਾਲ ਸੁਣਨਾ। ਪਹਿਲਾਂ ਦੀਪ ਸਿੱਧੂ ਦਾ ਬਿਆਨ ਸੁਣੋ।
ਇਹ ਅਮ੍ਰਿਤਪਾਲ ਵਰਗੇ ਆ ਬਾਈ ਦੁਬਈ ਬੈਠੇ ਆ, ਹੋਰ ਬਥੇਰੇ ਆਪਣੇ ਬੰਦੇ ਜਿਹੜੇ ਖੰਡੇ ਬਾਈ ਵਰਗੇ ਆ, ਹੋਰ ਮੈਂ ਬਹੁਤ ਬੰਦਿਆਂ ਦਾ ਨਾਂ ਲਿਆ ਸੀ। ਇਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਕਿਉਂਕਿ ਇਹਨਾਂ ਨੂੰ ਪਤਾ ਵੀ ਸੱਚ ਕਿੱਥੇ ਸੀ, ਇਹ ਤਾਂ ਸੱਚ ਦੇ ਨਾਲ ਖੜੇ ਆ। ਇਹ ਅਮ੍ਰਿਤਪਾਲ ਵਰਗੇ ਆ ਬਾਈ ਦੁਬਈ ਬੈਠੇ ਆ, ਹੋਰ ਬਥੇਰੇ ਆਪਣੇ ਬੰਦੇ ਜਿਹੜੇ ਖੰਡੇ ਬਾਈ ਵਰਗੇ ਆ, ਹੋਰ ਮੈਂ ਬਹੁਤ ਬੰਦਿਆਂ ਦਾ ਨਾਂ ਲਿਆ ਸੀ। ਇਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ ਕਿਉਂਕਿ
ਜਿਹੜਾ ਬਿਆਨ ਆ ਇਹ ਤੁਹਾਨੂੰ ਸੁਣਾ ਦਿੱਤਾ ਕਿ ਭਾਈ ਅਮ੍ਰਿਤਪਾਲ ਸਿੰਘ ਵਰਗੇ ਦੁਬਈ ਬੈਠੇ ਨੇ। ਅਵਤਾਰ ਸਿੰਘ ਖੰਡਾ ਜਿਹੜਾ ਇੰਗਲੈਂਡ ਦੇ ਵਿੱਚ, ਯੂਕੇ ਦੇ ਵਿੱਚ ਮਾਰਿਆ ਗਿਆ, ਸ਼ਹੀਦ ਕੀਤਾ ਗਿਆ ਗੰਦੀਆਂ ਸਰਕਾਰਾਂ ਵੱਲੋਂ, ਉਹਨਾਂ ਦਾ ਵੀ ਜ਼ਿਕਰ ਕੀਤਾ। ਤੇ ਹੁਣ ਤੁਸੀਂ ਵੇਖੋ, ਜੇ ਅਮ੍ਰਿਤਪਾਲ ਸਿੰਘ ਆਉਣ ਦਾ ਕਾਰਨ ਤੇ ਦੀਪ ਸਿੱਧੂ ਜੇਕਰ ਆ ਗਿਆ ਤਾਂ ਉਹ ਇਹੋ ਜਿਹੀ ਚਿਣਗ ਲਾ ਗਿਆ ਸਿੱਖਾਂ ਦੇ ਵਿੱਚ, ਜਿਹੜਾ ਮਨੋਬਲ ਡਿੱਗਿਆ ਪਿਆ ਸੀ, ਸਿੱਖ ਕੌਮ ਨੂੰ ਦੁਬਾਰੇ ਜਿਉਂਦਾ ਕਰ ਗਿਆ। ਇਹ ਭਾਈ ਦੀਪ ਸਿੱਧੂ ਦਾ ਜਿਹੜਾ ਅਸੀਂ ਜਿਹੜਾ ਦੇਣਾ ਦੇ ਨਹੀਂ ਸਕਦੇ। ਲੋਕ ਅੱਜ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰੀ ਜਾਣ, ਕੁੱਤੇ ਭੌਂਕਣ ਵਾਲੇ ਭੌਂਕਦੇ ਹੁੰਦੇ ਨੇ, ਪਰ ਜਿਹੜਾ ਦੀਪ ਸਿੱਧੂ ਦੀਪ ਜਗਾ ਗਿਆ ਉਹ ਮੁੜ ਕੇ ਹੁਣ ਬੁੱਝਦਾ ਨਹੀਂ, ਜੋ ਮਰਜ਼ੀ ਕਰ ਲਓ। ਤੇ ਤੁਹਾਨੂੰ ਮੈਂ ਇੱਕ ਅੱਗੇ ਹੋਰ ਜਿਹੜਾ ਅਕਾਲੀ ਦਲ ਦਾ ਗਾ, ਪਹਿਲਾਂ ਤਾਂ ਬਿਰਸਾ ਵਲਟੋਹਾ ਜਿਹੜਾ ਉਹ ਚੂਕਦਾ ਸੀ, ਭਾਜੜਾਂ ਪਈਆਂ ਸੀ ਬਿਰਸਾ ਵਲਟੋਹੇ ਦੀਆਂ, ਜ਼ਮਾਨਤ ਜ਼ਬਤ ਹੋ ਗਈ। ਫਿਰ ਅਕਾਲੀ ਦਲ ਦਾ ਪ੍ਰਧਾਨ ਆ ਗਿਆ ਸੀ ਸੁਖਬੀਰ ਸਿੰਘ ਬਾਦਲ, ਉਹਨੇ ਬਥੇਰਾ ਚੀਕ ਚੀਕ ਚੰਘਿਆੜਾ ਪਾਇਆ, ਇਹ ਚਾਰ ਦਿਨਾਂ 'ਚ ਆ ਗਿਆ, ਇਹਨੇ ਦਾੜ੍ਹੀ ਵਧਾ ਲਈ, ਇਹਨੇ ਅੰਮ੍ਰਿਤ ਛਕ ਲਿਆ, ਇਹ ਮੋਨਾ ਸੀ, ਇਹ ਘੋਨਾ ਸੀ। ਉਹਨੇ ਅੰਮ੍ਰਿਤ ਛਕ ਕੇ ਪਹਿਰਾ ਦਿੱਤਾ ਉਹਨੇ ਸਿੱਖ ਪੰਥ ਦੇ ਉੱਤੇ। ਇਹ ਤੁਹਾਡੇ ਵਾਂਗੂ ਨਹੀਂ ਕਦੇ ਦਾੜ੍ਹੀ ਬੰਨ੍ਹ ਲੈਂਦੇ ਹੋ, ਕਦੇ ਖੋਲ੍ਹ ਲੈਂਦੇ ਹੋ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੁਸੀਂ ਕਰਵਾ ਕਰਵਾ ਦਿੱਤੀਆਂ। ਆ ਪ੍ਰਦੀਪ ਕਲੇਰ ਨੇ ਤੁਹਾਡੇ ਕਿੱਡੇ ਕਿੱਡੇ ਖੁਲਾਸੇ ਕੀਤੇ ਨੇ। ਤੁਹਾਨੂੰ ਡੁੱਬ ਕੇ ਮਰ ਜਾਣਾ ਜਾਣਾ ਚਾਹੀਦਾ ਹੈ ਜੇ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਂ ਤੇ। ਤੁਹਾਨੂੰ ਮੈਂ ਇੱਕ ਆਹ ਵੀਡੀਓ ਹੋਰ ਸੁਣਾਉਣਾ ਗਾ, ਫਿਰ ਆਪਾਂ ਚੰਗੀ ਤਰ੍ਹਾਂ ਗੱਲਬਾਤ ਕਰਾਂਗੇ, ਤਾਂ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਆਹ ਸੁਣਾਉਂਦੇ ਹਾਂ ਤੁਹਾਨੂੰ ਕਾਲੇ ਮੂੰਹ ਵਾਲਾ ਬਿਆਨ।
ਭਾਈ ਅਮ੍ਰਿਤਪਾਲ ਸਿੰਘ, ਉਹਨਾਂ ਦੀ ਮਾਤਾ ਨੇ ਕਿਹਾ ਕਿ ਅਮ੍ਰਿਤਪਾਲ ਸਿੰਘ ਇਲੈਕਸ਼ਨ ਨਹੀਂ ਲੜੂਗਾ। ਸਾਨੂੰ ਇਸ ਗੱਲ ਬਾਰੇ ਉਹਨੇ ਸਾਫ਼ ਕਹਿਤਾ।
ਪੇਪਰ ਚ
ਪੇਪਰ 'ਚ ਆ ਗਿਆ, ਦੇਖ ਲੈਣਾ ਉਹਨਾਂ ਦਾ ਬਿਆਨ ਹੈ। ਜਿਸ ਦਿਨ ਬੀਜੇਪੀ ਵਾਲਿਆਂ ਨਾਲ ਗੱਲ ਹੋਈ, ਉਹਨਾਂ ਨੂੰ ਅਸੀਂ ਸਾਫ਼ ਕਹਿਤਾ ਕਿ ਆ ਪੰਜ ਸਾਡਲੀਆਂ ਮੁੱਢਲੀਆਂ ਇਸ਼ੂਜ਼ ਨੇ, ਜਿੰਨਾ 'ਚ ਇਹਨਾਂ ਬਾਰੇ ਕੋਈ ਊੜਾ ਆੜਾ ਈੜੀ ਸੱਸਾ ਨਹੀਂ ਹੁੰਦਾ। Power or no power is not the question. ਸਾਡੇ ਮੁੱਖ ਮੁੱਦੇ ਆ, ਇਹਨਾਂ ਨੂੰ ਜੇ ਤੁਸੀਂ ਸੌਰਟ ਆਊਟ ਕਰੋਗੇ ਤਾਂ ਤੁਹਾਡੇ ਨਾਲ ਗੱਲ ਹੋ ਸਕਦੀ ਆ। ਉਹਨਾਂ ਦਾ ਜਵਾਬ ਸੀ ਪੰਜਾਹ ਪੰਜਾਹ ਨੋ ਮੁੱਦਾ। ਰਾਦਰ ਦੋ ਰਾਈਡਰ ਲਾਤੇ ਕਿ ਇੱਕ ਇਲੈਕਸ਼ਨ ਦੇ ਦੌਰਾਨ ਬੰਦੀ ਸਿੰਘਾਂ ਦੀ ਗੱਲ ਨਹੀਂ ਕਰੋਗੇ, ਇੱਕ ਕਿਸਾਨਾਂ ਦਾ ਮੁੱਦਾ ਨਹੀਂ ਚੁੱਕੋਗੇ। ਤੋੜ ਵਿਛੋੜਾ ਹੋ ਗਿਆ। ਉਸ ਦਿਨ ਤੋਂ ਉਹਨਾਂ ਨੂੰ ਇਹ ਹੋ ਗਿਆ ਕਿ ਯਾਰ ਅਸੀਂ ਵੱਡੇ ਵੱਡੇ ਸਿੱਧੇ ਕਰਤੇ, ਇੰਨੇ ਕੁ ਖੂੰਜੇ ਜਿਹੇ 'ਚ ਬੈਠੇ ਨੇ ਇਹ ਆਕੜ ਕੇ। ਇਹ ਆਪਰੇਸ਼ਨ ਨਾਗਪੁਰ ਸਟਾਰਟ ਹੋ ਗਿਆ ਕਿ ਇਹ ਹੁਣ ਇਹਨੂੰ ਉੱਧਵ ਸ਼ਿਵ ਸੈਨਾ ਤੇ ਸ਼ਿੰਦੇ ਸ਼ਿਵ ਸੈਨਾ ਵਾਂਗੂ ਕਰੋ। ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਗੱਲ ਹੋਰ ਹੈ।
ਸੁਣ ਲਿਆ ਜੀ ਬਿਆਨ ਇਹ। ਇਹਦੇ ਨਾਂ ਦਾ ਮੈਨੂੰ ਪਤਾ ਨਹੀਂ ਕੀ ਹੈ ਇਹ। ਪਤਾ ਕੀ ਕਹਿੰਦਾ ਗਾ ਇਹ? ਕਹਿੰਦਾ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਨੇ ਜਵਾਬ ਦੇ ਦਿੱਤਾ ਸੀ ਵੀ ਅਮ੍ਰਿਤਪਾਲ ਸਿੰਘ ਇਲੈਕਸ਼ਨ ਨਹੀਂ ਲੜੇਗਾ। ਫਿਰ ਕਹਿੰਦਾ ਸਾਨੂੰ, ਕਹਿੰਦਾ ਬੀਜੇਪੀ ਨੇ ਲ- ਸਮਝੌਤਾ ਕਰਨ ਲਈ ਸਾਡੇ ਕਹਿੰਦਾ ਸਾਨੂੰ ਉੱਤੇ ਦਬਾਅ ਪਾਇਆ ਕਿ ਆਜੋ ਆਪਾਂ ਸਮਝੌਤਾ ਕਰੀਏ। ਕਹਿੰਦਾ ਅਸੀਂ ਦੋ ਗੱਲਾਂ ਸਾਨੂੰ ਕਹੀਆਂ ਸੀ, ਇੱਕ ਤਾਂ ਬੰਦੀ ਸਿੰਘਾਂ ਬਾਰੇ ਤੇ ਇੱਕ ਕਿਸਾਨੀ ਦੀ ਗੱਲ ਨਹੀਂ ਕਰਨੀ ਤੇ ਸਾਡੇ ਨਾਲ ਆ ਜਾਓ। ਅਸੀਂ ਆਖਿਆ ਵੀ ਇਹ ਗੱਲ ਨਹੀਂ ਕਹਿੰਦਾ ਅਸੀਂ ਕ- ਕਰ ਸਕਦੇ, ਅੱਜ ਤਾਂ ਬੰਦੀ ਸਿੰਘਾਂ ਦੀ ਗੱਲ ਕਰਾਂਗੇ। ਸ਼ਰਮ ਨਾਲ ਮਰ ਜਾਓ ਡੁੱਬ ਕੇ ਪਾਪੀਓ, ਕਿਉਂ ਝੂਠ ਬਕਵਾਸ ਕਰੀ ਜਾਂਦੇ ਹੋ? ਤੇ ਤੁਹਾਨੂੰ ਮੈਂ ਅੱਗੇ ਗੱਲ ਫੇਰ ਕਰਦੇ ਆਪਾਂ ਗੱਲ। ਪਹਿਲਾਂ ਇਹਨਾਂ ਦਾ ਜਿਹੜਾ ਬਿਆਨ ਆਇਆ ਇਹ ਬੰਦੇ ਦਾ, ਇਹ ਕਹਿੰਦਾ ਜਿੰਨਾ ਚਿਰ ਸਾਡਾ ਬੀਜੇਪੀ ਨਾਲ ਗੱਠਜੋੜ ਸੀ, ਉਦੋਂ ਤੱਕ ਤਾਂ ਅਮ੍ਰਿਤਪਾਲ ਨੇ ਚੋਣ ਲੜਨ ਦਾ ਕੋਈ ਐਲਾਨ ਨਹੀਂ ਕੀਤਾ ਸੀ। ਕਹਿੰਦਾ ਕਹਿੰਦਾ ਜਦੋਂ ਨਾਗਪੁਰ ਤੋਂ ਆਪਰੇਸ਼ਨ ਜਿਹੜਾ ਸ਼ੁਰੂ ਹੋ ਗਿਆ ਕਿ ਕਹਿੰਦਾ ਕਿ ਫਿਰ ਭਾਈ ਅਮ੍ਰਿਤਪਾਲ ਸਿੰਘ ਨੇ ਇਲੈਕਸ਼ਨ ਲੜੀ ਆ। ਹੁਣ ਨਾਗਪੁਰ ਵਾਲੇ ਕੌਣ ਨੇ ਇਹ ਦੁਨੀਆ ਜਾਣਦੀ ਹੈ, ਪੰਜਾਬ ਜਾਣਦਾ, ਸਾਰੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਉੱਤੇ ਜਿਹੜੇ ਬੈਠੇ ਨੇ ਲੋਕ ਜਾਣਦੇ ਨੇ ਕਿ ਤੁਹਾਡੇ ਬਾਦਲ ਵਰਗਿਆਂ ਨੇ ਤੇ ਤੁਸੀਂ ਤੇ ਖਾਕੀ ਨਿੱਕਰਾਂ ਪਾ ਕੇ ਅੱਜ ਤੱਕ ਵਿਚਰਦੇ ਰਹੇ, ਸਿੱਖ ਜਵਾਨੀ ਦਾ ਘਾਣ ਕੀਤਾ ਗਾ। ਇੱਕ ਅਮ੍ਰਿਤਪਾਲ ਤੁਹਾਨੂੰ ਚੁੱਭਣ ਲੱਗ ਪਿਆ, ਜੇ ਇੱਕ ਸੀਟ ਤੇ ਜਿੱਤ ਗਿਆ, ਲੋਕਾਂ ਨੇ ਜਿਤਾਤਾ, ਤੇ ਤੁਹਾਡਾ ਜੇ ਤੁਹਾਡੇ ਕੋਲੇ ਕੁਝ ਮੁੱਦਾ ਹੈਗਾ, ਜੇ ਤੁਹਾਡੇ ਕੋਲੇ ਅਣਖ ਨਾਂ ਦੀ ਕੋਈ ਚੀਜ਼ ਹੁੰਦੀ ਤਾਂ ਫਿਰ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਉਂ ਲੜਨਾ ਪੈਂਦਾ? ਜੇ ਤੁਸੀਂ ਸਿੱਖਾਂ ਦੇ ਮੁੱਦੇ ਚੱਕਦੇ ਤੇ ਬੰਦੀ ਸਿੰਘਾਂ ਦੇ ਮੁੱਦੇ ਚੱਕਦੇ, ਕਿਉਂ ਭਾਈ ਅਮ੍ਰਿਤਪਾਲ ਸਿੰਘ ਨੂੰ ਮੈਦਾਨ ਦੇ ਵਿੱਚ ਆਉਣਾ ਪੈਂਦਾ?
ਉਹ ਬੀਜੇਪੀ ਨਾਲ ਤੁਸੀਂ ਦਸ ਪੰਦਰਾਂ ਸਾਲ ਰਹੇ ਹੋ, ਦਸ ਸਾਲ ਤਾਂ ਰਹੇ ਹੋ ਹੀ, ਪੱਕੇ ਰਹੇ ਹੋ, ਤੇ ਤੁਸੀਂ ਜਿਹੜਾ ਜੇ ਮੁੱਦਾ ਚੁਕਾਉਣਾ ਹੁੰਦਾ ਬੰਦੀ ਸਿੰਘਾਂ ਦਾ, ਦਸ ਸਾਲ ਤੁਹਾਡੀਆਂ ਜ਼ਮੀਰਾਂ ਮਰੀਆਂ ਰਹੀਆਂ। ਹੁਣ ਅੰਮ੍ਰਿਤਪਾਲ ਆ ਗਿਆ, ਨਾਗਪੁਰ ਤੋਂ ਚੱਲਦਾ ਗਾ, ਤੇ ਤੁਸੀਂ ਕਿੱਥੋਂ ਚੱਲਦੇ ਹੋ? ਮਾੜੀ ਮੋਟੀ ਸ਼ਰਮ ਹਯਾ ਕਰ ਲਿਆ ਕਰੋ ਬੋਲਣ ਲੱਗਿਆ। ਤੇ ਐਂ ਤੁਹਾਡਾ ਵਿਰਸਾ ਵਲਟੋਹਾ ਬੋਲੀ ਜਾਂਦਾ, ਉਹ ਕਮਲਾ ਹੋਇਆ ਪਿਆਗਾ। ਉਦੋਂ ਸੁਖਬੀਰ ਬਾਦਲ ਨੂੰ ਲੱਗਦਾ ਕਿਸੇ ਹਸਪਤਾਲ 'ਚ ਭਰਤੀ ਕਰਨਾ ਪਊਗਾ। ਤੁਹਾਡਾ ਹੱਲ ਗਿਆ ਦਿਮਾਗ, ਕਿਉਂਕਿ ਤੁਹਾਨੂੰ ਪੈਂਦੀਆਂ ਨੇ ਹੁਣ ਵੋਟਾਂ। ਤੁਹਾਡੇ ਕੋਲ ਰਹਿ ਗਈ ਇੱਕ ਸੀਟ, ਦੂਜਾ ਘਿਰ ਗਏ ਤੁਸੀਂ ਬੇਅਦਬੀ ਦੇ ਮੁੱਦੇ ਤੇ ਪੂਰੀ ਤਰ੍ਹਾਂ। ਤੁਹਾਡਾ ਪ੍ਰਧਾਨ ਘਿਰ ਗਿਆ ਸੁਖਬੀਰ ਬਾਦਲ। ਪ੍ਰਦੀਪ ਕਲੇਰ ਨੇ ਜਿਹੜੇ ਵੱਡੇ ਖੁਲਾਸੇ ਕਰ ਦਿੱਤੇ ਕਿ ਜਿਹੜਾ ਅਕਾਲ ਤਖਤ ਦੇ ਹੁਕਮਨਾਮਾ ਜਿਹੜਾ ਜਾਰੀ ਕੀਤਾ ਸੀ ਕਿ ਸੌਦੇ ਸਾਧ ਨਾਲ ਕਿਸੇ ਨੇ ਜਾਰੀ ਨਹੀਂ ਪਕਾਉਣੀ, ਉਹਦਾ ਪਾਣੀ ਤੱਕ ਨਹੀਂ ਪੀਣਾ, ਤੇ ਤੂੰ ਉੱਥੇ ਜਾ ਕੇ ਗੁਫਾ ਦੇ ਵਿੱਚ ਉਹਦੇ ਨਾਲ ਮੀਟਿੰਗਾਂ ਕਰਦਾ ਰਿਹਾ ਤੇ ਕੀ ਕਮਿਟਮੈਂਟ ਕੀਤੀ ਹੋਣੀ ਆ, ਉਹ ਅਜੇ ਨਿਕਲ ਕੇ ਬਾਹਰ ਨਹੀਂ ਆਈ। ਤੇ ਉਹਦਾ ਸੌਦਾ ਸਾਧ ਜਿਹਦੇ ਲਿਆਂਦਾ ਉਹਤੇ ਪਟਾ ਫੇਰਿਆ, ਉਹ ਦੱਸੂਗਾ ਵੀ ਸੁਖਬੀਰ ਬਾਦਲ ਨੇ ਕੀ ਕਿਹਾ। ਇੱਕ ਉਹ ਹਨੀਪ੍ਰੀਤ ਜੀ ਆ ਜਿਹੜੀ, ਤੇ ਸਿੱਖਾਂ ਦਾ ਘਾਣ ਤੁਸੀਂ ਕਰ ਦਿੱਤਾ, ਸਿੱਖਾਂ ਦਾ ਖੂਨ ਤੁਸੀਂ ਪੀ ਲੈਤਾ, ਤੇ ਤੁਸੀਂ ਆਪਣੇ ਆਪ ਨੂੰ ਅਜੇ ਵੀ ਵੱਡੇ ਉਹ ਕਰਦੇ ਹੋ ਕਿ ਅਸੀਂ ਜੀ ਉਹਨਾਂ ਦਾ ਤੋੜ ਵਸੋੜਾ ਕਰ ਦਿੱਤਾ ਤੇ ਫਿਰ ਇਹ ਨਾਗਪੁਰ ਚਲਿਆ ਗਿਆ ਵੀ ਨਾਗ। ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਜਿੰਨੀਆਂ ਮਰਜ਼ੀ ਤੁਸੀਂ ਕਦਾਰ ਤੁਸੀਂ ਕਰ ਲਓ ਸਿੱਖ ਧਰਮ ਦੀ, ਅੰਮ੍ਰਿਤਪਾਲ ਦੀ ਕਰ ਲਓ, ਦੀਪ ਸਿੱਧੂ ਦੀ ਕਰ ਲਓ, ਜਿੰਨੇ ਹੋਰ ਨੌਜਵਾਨ ਆ ਕਰ ਲਓ, ਪਰ ਤੁਹਾਡੇ ਹੁਣ ਪੱਲੇ ਜਿਹੜਾ ਕੱਖ ਨਹੀਂ ਰਿਹਾ। ਤੁਸੀਂ ਆਪਣਾ ਚੰਮ ਬਚਾਉਂਦੇ ਹੋ, ਪਰ ਤੁਹਾਡਾ ਹੁਣ ਚੰਮ ਬਚਣਾ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਕਿਉਂਕਿ ਤੁਸੀਂ ਪਾਪ ਹੀ ਇੰਨੇ ਕੀਤੇ ਨੇ। ਤੁਹਾਨੂੰ ਇੱਕ ਅੰਮ੍ਰਿਤਪਾਲ ਦੀ ਸੀਟ ਆ ਜਿਹੜੀ ਸਾਰਿਆਂ ਨੂੰ ਰੜਕਣ ਲੱਗ ਪਈ, ਸਾਰੇ ਦਹਾਈ ਪਾਉਂਦੇ ਆ ਕਿ ਸ਼ਿਵ ਸੈਨਾ, ਕੀ ਫਲਾਨਾ ਉਹ ਗੰਜਾ ਜਾਂ ਕੋਈ ਸੰਡਾਲਿਆ ਜਾਂ ਕੋਈ ਜਿਹੜਾ ਰਵਨੀਤ ਬਿੱਟੂ ਆ, ਬੇਅੰਤੀ ਬੁੱਚੜ ਦਾ ਪੋਤਾ, ਅਕਾਲੀ ਦਲ ਆ, ਇੱਕ ਦੋ ਕਾਂਗਰਸ 'ਚ ਹੋਰ ਹੋਣਗੇ, ਤੇ ਉਧਰੋਂ ਆਮ ਆਦਮੀ ਪਾਰਟੀ ਦੇ ਵਿੱਚ ਨੇ। ਸਾਰਿਆਂ ਨੂੰ ਅੱਗ ਲੱਗੀ ਪਈ ਆ, ਅੰਮ੍ਰਿਤਪਾਲ ਜਿੱਤ ਕਿਉਂ ਗਿਆ? ਡਰ ਬਈ ਕਾਹਦਾ ਲੱਗਦਾ? ਡਰ ਲੱਗਦਾ ਕਿ ਉਹ ਨੌਜਵਾਨ ਦੇ ਅੰਦਰ ਸੱਚ ਭਰਿਆ ਹੋਇਆਗਾ। ਉਹਨੇ ਗੱਲ ਜਿਹੜੀ ਇੱਥੇ ਕਹਿਤੀ ਤੇ ਉੱਥੇ ਵੀ ਕਹਿਣੀ ਆ, ਇਹ ਨਹੀਂ ਕਿ ਬਾਹਰ ਕਹਿਤੀ ਤੇ ਅੰਦਰ ਕੋਈ ਹੋਰ ਬਦਲ ਜੂਗਾ। ਤੇ ਉਹਨੇ ਤੁਹਾਡੀਆਂ ਜਿਹੜੀਆਂ ਕੁਰੀਤੀਆਂ ਤੁਸੀਂ ਕੀਤੀਆਂ ਨੇ, ਤੁਹਾਡਾ ਜਿਹੜਾ ਤੁਸੀਂ ਪਾਪ ਜਿਹੜਾ ਕੀਤਾਗਾ, ਉਹ ਪਾਪਾਂ ਦਾ ਹਿਸਾਬ ਲਵੇਗਾ ਨੌਜਵਾਨ, ਤੇ ਉਹ ਪੰਜਾਬ ਦੇ ਮੁੱਦੇ ਚੁੱਕੇਗਾ, ਪੰਜਾਬ ਦੀ ਜਵਾਨੀ ਦੇ ਮੁੱਦੇ ਚੁੱਕੇਗਾ, ਜਿਹੜੇ ਤੁਸੀਂ ਕੋਹ ਕੋਹ ਕੇ ਸਿੱਖ ਮਾਰੇ ਨੇ ਉਹਨਾਂ ਦੇ ਮੁੱਦੇ ਚੁੱਕੇਗਾ, ਬੰਦੀ ਸਿੰਘਾਂ ਦੇ ਮੁੱਦੇ ਚੁੱਕੇਗਾ, ਨਸ਼ੇ ਦਾ ਮੁੱਦਾ ਚੁੱਕੇਗਾ, ਅਤੇ ਹੋਰ ਖਡੂਰ ਸਾਹਿਬ ਵਾਸੀਆਂ ਨੂੰ ਦਿੱਕਤਾਂ ਨੇ ਜਿਹੜੀਆਂ ਪ੍ਰੋਬਲਮਾਂ ਨੇ ਵੱਡੀਆਂ ਖੜੀਆਂ ਹੋਈਆਂ ਨੇ। ਤੇ ਐਮਪੀ ਖਡੂਰ ਸਾਹਿਬ ਨੇ ਜਿਹੜਾ ਚੁਣਿਆਗਾ ਉਹ ਕਿਸੇ ਗੱਲ ਤੋਂ ਚੁਣਿਆਗਾ, ਐਵੇਂ ਹੋਰ ਨਹੀਂ ਚੁਣ ਲਿਆ, ਤੁਹਾਡੇ ਵਰਗਾ ਨਹੀਂ ਚੁਣ ਲਿਆ। ਪਤਾ ਸੀ ਖਡੂਰ ਸਾਹਿਬ ਵਾਸੀਆਂ ਨੂੰ ਕਿ ਜੇਕਰ ਸਾਡੇ ਹੱਕਾਂ ਦੀ ਗੱਲ ਕਰ ਸਕਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਹੀ ਕਰ ਸਕਦਾਗਾ। ਜੇ ਤੁਸੀਂ ਤੁਹਾਡੇ ਕੋਲ ਇੰਨੀ ਜੁਰਤ ਹੁੰਦੀ ਤੇ ਤੁਸੀਂ ਇਹ ਤੋਂ ਪਹਿਲਾਂ ਪੱਚੀ ਸਾਲ ਹੋ ਗਏ ਤੁਹਾਨੂੰ ਰਾਜ ਕਰਦਿਆਂ ਨੂੰ, ਕੀ ਕਰ ਦਿੱਤਾ? ਤੁਹਾਡੀਆਂ ਚਿੱਟੀਆਂ ਦਾੜ੍ਹੀਆਂ ਆ ਗਈਆਂ ਤੇ ਹੁਣ ਤੁਸੀਂ ਕੀ ਕਰ ਦੋਗੇ, ਅੱਗੇ ਕੀ ਕਰ ਦੋਗੇ?
ਬੁੱਢੇ ਹੋਏ ਪਏ ਹੋ ਤੁਸੀਂ ਘੋੜੇ ਤੇ ਬਲਦ ਹੀ ਆ, ਸੱਚ ਘੋੜੇ ਤਾਂ ਮੈਂ ਭੁੱਲ ਕੇ ਗਿਆ, ਬੁੱਢੇ ਬਲਦ ਹੋਏ ਫਿਰਦੇ ਹੋ। ਕੋਈ ਐ ਨੂੰ ਜਾਂਦਾ ਸਿੰਗ ਮਾਰਦਾ, ਕੋਈ ਐ ਨੂੰ ਨਿਕਲ ਜਾਂਦਾ ਗਾ, ਕੋਈ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਦੇਖਦੇ ਨੇ ਪਿੰਡਾਂ ਦੇ ਵਿੱਚ ਤੁਰੇ ਫਿਰਦੇ ਆ ਵਿਚਾਰੇ, ਘਾਹ ਖਾਂਦੇ, ਕੋਈ ਉੱਥੋਂ ਖਾ ਲੈਂਦਾ, ਕੋਈ ਉੱਥੋਂ ਖਾ ਲੈਂਦਾ। ਹੁਣ ਤੁਹਾਡੇ ਆਪਣੇ ਵਿਚਾਰ ਨਹੀਂ ਬਦਲਦੇ, ਸਾਰਿਆਂ ਦੇ ਵਿਚਾਰ ਨਹੀਂ ਮਿਲਦੇ, ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ। ਤੁਹਾਡਾ ਦਿਮਾਗ ਹੱਲਿਆ ਪਿਆ ਗਾ ਅਮ੍ਰਿਤਪਾਲ ਸਿੰਘ ਜਿੱਦੇ ਦਾ ਜਿੱਤਿਆ ਗਾ। ਦੂਜਾ ਹੁਣ ਜਿਹੜਾ ਪ੍ਰਦੀਪ ਕਲੇਰ ਆ, ਪਾਪੀ, ਉਹ ਦੁਸ਼ਟ, ਉਹ ਵੀ ਪਾਪੀ ਆ ਤੇ ਤੁਸੀਂ ਪਾਪੀ ਹੋ। ਉਹਨੇ ਜਿਹੜੇ ਖੁਲਾਸੇ ਕਰ ਦਿੱਤੇ, ਹੁਣ ਤੁਹਾਨੂੰ ਕੋਈ ਲੁਕਣ ਨੂੰ ਥਾਂ ਨਹੀਂ ਥਿਆਉਂਦਾ। ਉਹ ਬਿਰਸਾ ਬਲਟੋਆ ਪਤਾ ਕੀ ਅਖਬਾਰਾਂ ਦੀਆਂ ਕਾਟਿੰਗਾਂ ਜਿਹੀ ਚੱਕੀ ਬੈਠਾ, ਉਹਨੂੰ ਥੱਬਾ ਬਣਾਈ ਬੈਠਾ, ਐਂ ਜੀ ਐਂ ਜੀ। ਉਹ ਜਿੱਥੇ ਮਰਜ਼ੀ ਹੁਣ ਬਲਟੋਆ ਸਾਹਿਬ ਜਿੱਥੇ ਮਰਜ਼ੀ ਜੋ ਕੁਛ ਕਰ ਲਾ, ਹੁਣ ਤੇਰੇ ਪੱਲੇ ਧੱਲੇ ਕੱਖ ਨਹੀਂ ਰਿਹਾ, ਨਾ ਤੂੰ ਕਦੇ ਜਿੱਤਿਆ ਤੇ ਨਾ ਹੀ ਹੁਣ ਜਿੱਤਣਾਗਾ। ਇਹ ਜਿਹੜਾ ਤੁਸੀਂ ਦੀਪ ਸਿੱਧੂ ਤੇ ਕਹਿ ਰਹੇ ਸੀ ਕਿ ਨੰਬਰ ਜਿਹੜਾ ਅਮ੍ਰਿਤਪਾਲ ਨੇ ਜਿਹੜਾ ਬਲੌਗ 'ਚ ਪਾਇਆ ਹੋਇਆ ਸੀ, ਜਾਂ ਦੀਪ ਸਿੱਧੂ ਨੂੰ ਕਹਿੰਦੇ ਹੋ, ਅੱਜ ਦੀਪ ਸਿੱਧੂ ਨੇ ਕਹਿ ਦਿੱਤਾ ਕਿ ਭਾਈ ਅਮ੍ਰਿਤਪਾਲ ਸਿੰਘ ਵਰਗੇ ਬੈਠੇ ਨੇ ਦੁਬਈ ਦੇ ਵਿੱਚ ਸਿੱਖ ਕੌਮ ਲਈ ਦਰਦ ਰੱਖਣ ਵਾਲੇ। ਅਵਤਾਰ ਸਿੰਘ ਖੰਡੇ ਦਾ ਜ਼ਿਕਰ ਕੀਤਾ। ਇਹ ਦੀਪ ਸਿੱਧੂ ਦੀ ਇੱਕ ਸੋਚ ਸੀ, ਬੜੀ ਦੂਰ ਅੰਦੇਸ਼ੀ ਸੋਚ ਸੀ, ਤਾਂ ਕਰਕੇ ਸਰਕਾਰਾਂ ਨੂੰ ਪਤਾ ਲੱਗ ਗਿਆ ਕਿ ਜੇ ਦੀਪ ਸਿੱਧੂ ਜਿਉਂਦਾ ਰਹਿ ਗਿਆ ਤੇ ਇਹਨੇ ਸਿੱਖ ਕੌਮ ਦੇ ਜਿਹੜਾ ਹਾਲੇ ਤਾਂ ਕੁਝ ਮਹੀਨਿਆਂ ਵਾਸਤੇ ਆਇਆ ਸੀ ਤੇ ਵੱਡੀ ਇੱਕ ਜਿਹੜਾ ਚਿੰਗ ਲਾ ਦੇਗਾ, ਕਿ ਵੱਡਾ ਜਿਹੜਾ ਖੜਾ ਹੋ ਜਾਏਗਾ, ਸਿੱਖ ਕੌਮ ਲਈ ਖੜੀ ਹੋ ਜਾਵੇਗੀ ਆਪਣੇ ਹੱਕਾਂ ਦੇ ਲਈ। ਇਸ ਕਰਕੇ ਦੁਸ਼ਮਣ ਜਿਹੜੇ ਨੇ, ਸੀ ਆਈ ਡੀਆਂ ਨੇ, ਜਿਹੜੀਆਂ ਏਜੰਸੀਆਂ ਨੇ, ਉਹਨਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਸਾਡੇ ਲੋਕ ਤਾਂ ਕੀ ਕਰਦੇ ਆ, ਉਹ ਗੱਦਾਰ ਆ, ਉਹ ਗੱਦਾਰ ਆ। ਕੱਖ ਆਪਦਾ ਕਰਨਾ ਨਹੀਂ, ਲੈ ਕੇ ਰੁਪਈਏ ਸਰਕਾਰਾਂ ਤੋਂ ਆ ਵਿਕੇ ਹੋਏ ਕਾਮਰੇਡ ਜੇ ਤੇ ਕਦੇ ਉੱਧਰ ਹੋ ਜਾਂਦੇ ਆ, ਕਦੇ ਉੱਧਰ ਹੋ ਜਾਂਦੇ ਆ। ਇਹਨਾਂ ਨੇ ਬਥੇਰਾ ਘਾਣ ਕੀਤਾ ਸਿੱਖ ਕੌਮ ਦਾ। ਪਰ ਤੁਹਾਨੂੰ ਜਿਹੜੀ ਮੈਂ ਗੱਲ ਕਰਦਾ ਸੀ ਅਮ੍ਰਿਤਪਾਲ, ਮੈਂ ਤੁਹਾਨੂੰ ਹਿੱਕ ਠੋਕ ਕੇ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾਗਾ ਕਿ ਜੇਲ੍ਹ ਚੋਂ ਜਲਦੀ ਬਾਹਰ ਆਵੇਗਾ। ਜੋ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਆਮ ਆਦਮੀ ਪਾਰਟੀ ਵਾਲੇ ਲਾ ਲੈਣਾ ਆ, ਤੁਸੀਂ ਅਕਾਲੀ ਦਲ ਵਾਲਾ ਲਾ ਲਿਓ ਤੇ ਹੋਰ ਜਿਹੜੇ ਆ ਬਿੱਟੂ ਸਿੱਟੂ ਵਰਗੇ ਤੁਰੇ ਫਿਰਦੇ ਆ ਉਹ ਲਾ ਲੈਣਾ। ਤੇ ਤੁਹਾਨੂੰ ਮੈਂ ਜਿਹੜਾ ਇਹਨਾਂ ਦਾ ਬਿਆਨ ਸੁਣਾ ਦਿੱਤਾ, ਅਕਾਲੀ ਦਲ ਕਿਵੇਂ ਬਖਾਲਟ ਦੇ ਵਿੱਚ ਆਇਆ ਪਿਆ ਗਾ। ਹੁਣ ਅਕਾਲੀ ਦਲ ਦੇ ਮੂੰਹ ਤੋਂ ਜਿਹੜੀ ਮੱਖੀ ਨਹੀਂ ਉੱਡ ਰਹੀ। ਅਕਾਲੀ ਦਲ ਅਕਾਲੀ ਦਲ ਦਾ ਤੁਸੀਂ ਮਲੀਆ ਮੇਟ ਕਰ ਦਿੱਤਾ। ਹੁਣ ਤੁਸੀਂ ਬਾਦਲ ਦਲ ਨੂੰ ਬਚਾਉਣ ਵਾਸਤੇ, ਸੁਖਬੀਰ ਬਾਦਲ ਨੂੰ ਬਚਾਉਣ ਵਾਸਤੇ ਪੱਬਾਂ ਭਾਰ ਹੋਏ ਬੈਠੇ ਹੋ। ਪਰ ਹੁਣ ਤੁਸੀਂ ਭੁੱਲ ਜਾਓ ਕਿ ਕੌਮ ਦਾ ਜਿਹੜਾ ਤੁਸੀਂ ਲਹੂ ਪੀਤਾ ਗਾ, ਕੌਮ ਦੇ ਨਾਲ ਜਿਹੜੀਆਂ ਤੁਸੀਂ ਗੱਦਾਰੀਆਂ ਕੀਤੀਆਂ ਨੇ, ਉਹ ਪਰਮਾਤਮਾ ਸਭ ਕੁਝ ਦੇਖਦਾ, ਉਹ ਕੁਦਰਤ ਦਾ ਵਰਤਾਰਾ ਹੁੰਦਾ ਗਾ। ਤੁਹਾਨੂੰ ਦੱਸਦਾ, ਵੱਡੇ ਵੱਡੇ ਨਹੀਂ ਇੱਥੇ ਤਾਂ ਪਾਪੀ ਰਹੇ, ਜਿਹੜੇ ਆਪਣੇ ਆਪ ਨੂੰ ਖੱਬੀ ਖਾਂ ਕਹਾਉਂਦੇ ਸੀ ਉਹ ਨਹੀਂ ਇੱਥੇ ਰਹੇ, ਤੇ ਤੁਸੀਂ ਤਾਂ ਹੈ ਕਾਹਦੇ ਵਿਚਾਰੇ ਹੋ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰਨਾ ਕਿ ਅਕਾਲੀ ਦਲ ਨੇ ਜਿਹੜਾ ਪੰਜਾਬ ਦਾ ਬੇੜਾ ਗਰਕ ਕੀਤਾ, ਤੁਸੀਂ ਉਹਦੇ ਬਾਰੇ ਵੀ ਜ਼ਰੂਰ ਬੋਲਣਾ। ਤੇ ਅਮ੍ਰਿਤਪਾਲ ਨੂੰ ਲੈ ਕੇ ਦੇਖੋ ਇਹਨਾਂ ਦੇ ਕਿਵੇਂ ਮਨ ਦੇ ਵਿੱਚ ਅਜੇ ਵੀ ਜ਼ਹਿਰ ਭਰਿਆ ਪਿਆ ਵੀ ਅਮ੍ਰਿਤਪਾਲ ਜਿੱਤ ਕਿਉਂ ਗਿਆ।
ਕੋਈ ਗੱਲ ਨਹੀਂ, ਹਿਸਾਬ ਸਾਰਿਆਂ ਦਾ ਬਰਾਬਰ ਹੋ ਜਾਊਗਾ। ਅੰਮ੍ਰਿਤਪਾਲ ਜਿੱਦਣ ਬਾਹਰ ਆ ਗਿਆ ਤੇ ਉਸ ਦਿਨ ਜਿਹੜਾ ਗਾ ਕਿ ਤੁਹਾਡੀਆਂ ਭਾਜੜਾਂ ਹੋਰ ਪੈਣਗੀਆਂ, ਫਿਰ ਤੁਸੀਂ ਬੜੇ ਹੋਰ ਇਲਜ਼ਾਮ ਲਾਓਗੇ, ਉਹਨੂੰ ਘੇਰਨ ਦੀ ਤਿਆਰੀ ਕਰੋਗੇ, ਫਿਰ ਉਹਨਾਂ ਨੂੰ ਪਰਚੇ ਪਵਾਓਗੇ। ਇਹ ਸਾਨੂੰ ਸਾਰੀਆਂ ਗੱਲਾਂ ਦਾ ਪਤਾ ਗਾ ਕਿ ਤੁਸੀਂ ਕੀ ਅਡੰਬਰ ਰਚੋਗੇ, ਕੀ ਕੁਝ ਕਰੋਗੇ। ਧੰਨਵਾਦ, ਮੈਂ ਤੁਹਾਡੇ ਤੋਂ ਲੈਣਾ ਇਜਾਜ਼ਤ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਮੈਂ ਤੁਹਾਡਾ ਪੰਜਾਬੀ ਵਿਰਸਾ ਦੇਖਣ ਵਾਲੇ ਸਰੋਤਿਆਂ ਦਾ, ਮੇਰੇ ਭੈਣਾਂ ਦਾ, ਮੇਰੇ ਭਰਾਵਾਂ ਦਾ, ਮੇਰੀਆਂ ਮਾਤਾਵਾਂ ਦਾ, ਸਾਡੇ ਬਜ਼ੁਰਗ ਬਾਪੂਆਂ ਦਾ ਤਹਿ ਦਿਲ ਸ਼ੁਕਰਗੁਜ਼ਾਰ ਹਾਂ। ਹੁਣ ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।